Punjab ਦੇ ਜਲੰਧਰ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ, ਇੱਕ ਛੋਟਾ ਹਾਥੀ ਟੈਂਪੂ ਆਪਣੇ ਪਿੱਛੇ ਇੱਕ ਕੁੱਤੇ ਨੂੰ ਰੱਸੇ ਦੇ ਨਾਲ ਬੰਨ੍ਹ ਕੇ ਬੁਰੀ ਤਰ੍ਹਾਂ ਦੇ ਨਾਲ ਘਸੀਟ ਰਿਹਾ ਹੈ। ਇਹ ਵੀਡੀਓ ਚਾਰ ਦਿਨ ਪੁਰਾਣੀ ਦੱਸੀ ਜਾ ਰਹੀ ਹੈ ਅਤੇ ਥਾਣਾ ਇੱਕ ਦੇ ਅਧੀਨ ਆਉਂਦੇ ਇਲਾਕੇ ਦੀ ਦੱਸੀ ਜਾ ਰਹੀ ਹੈ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਦੇ ਪ੍ਰਧਾਨ ਯੂਵੀ ਨੇ ਇਸ ਦੀ ਨਿਖੇਧੀ ਕੀਤੀ ਅਤੇ ਸ਼ਿਕਾਇਤ ਦਰਜ ਕਰਵਾ ਕੇ ਕਾਰਵਾਈ ਦੀ ਮੰਗ ਕੀਤੀ। ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਦੇ ਪ੍ਰਧਾਨ ਯੂਵੀ ਸਿੰਘ ਨੇ ਕਿਹਾ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜੋ ਇਨਸਾਨੀਅਤ ਨੂੰ ਸ਼ਰਮਸਾਰ ਕਰ ਰਹੀ ਹੈ ਤੇ ਇਨਸਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰ ਰਹੀ ਹੈ। ਉਸਨੇ ਕਿਹਾ ਕਿ ਛੋਟਾ ਹਾਥੀ ਟੈਂਪੂ ਦੇ ਪਿੱਛੇ ਬੰਨ੍ਹ ਕੇ ਕੁੱਤੇ ਨੂੰ ਬੁਰੀ ਤਰ੍ਹਾਂ ਦੇ ਨਾਲ ਘਸੀਟਿਆ ਜਾ ਰਿਹਾ ਹੈ ਅਤੇ ਉਸ ਦੇ ਵੱਲੋਂ ਹੁਣ ਆਰੋਪੀ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ UV Singh, animal protection foundation Jalandhar ਤੋਂ, ਤੇ ਜਲੰਧਰ ਸ਼ਹਿਰ ਦੀ ਗੱਲ ਕਰਨ ਲੱਗਾ। ਇੱਕ ਹੋਰ ਸਾਨੂੰ ਵੀਡੀਓ ਆਈ ਹੈ ਅਤਿਆਚਾਰ ਦੀ, ਜੋ ਕਿ ਇੱਕ ਡੌਗ ਦੇ ਉੱਪਰ ਕੀਤੀ ਗਈ ਹੈ। ਇੱਕ ਟਰੱਕ ਡਰਾਈਵਰ ਦੇ ਹੱਥੋਂ ਇੱਕ ਡੌਗ ਨੂੰ ਪਿੱਛੇ ਬੰਨ੍ਹ ਕੇ ਉਸ ਨੂੰ ਸੜਕ ਦੇ ਵਿੱਚ ਇਸ ਤਰ੍ਹਾਂ ਘੁਮਾਇਆ ਗਿਆ। ਸੋ ਆਹ ਵੀਡੀਓ ਅੱਜ ਸਵੇਰੇ ਮੈਨੂੰ ਰਿਸੀਵ ਹੁੰਦੀ ਹੈ ਤੇ ਪਤਾ ਨਹੀਂ ਇਹ ਜਲੰਧਰ ਦੀ ਕਿਹੜੀ ਲੋਕੇਸ਼ਨ ਹੈ, ਬਸ ਉਹ ਟਰੱਕ ਦਾ ਜੋ ਨੰਬਰ ਹੈ ਉਹ ਸਾਨੂੰ ਮਿਲ ਗਿਆ ਹੈ। ਅਸੀਂ ਇਸ ਟਾਈਮ ਜਲੰਧਰ ਸ਼ਹਿਰ ਦੇ ਡੀਸੀਪੀ ਸਾਹਿਬ ਨੂੰ ਮਿਲ ਕੇ ਆ ਕੰਪਲੇਂਟ ਅਸੀਂ ਦੇ ਆਏ ਹਾਂ, ਕੰਪਲੇਂਟ ਰਜਿਸਟਰ ਕਰ ਰਹੇ ਹਾਂ, ਇਸ ਉਮੀਦ ਨਾਲ ਕਿ ਹੁਣ ਸਾਨੂੰ ਇਹ ਇਨਸਾਫ ਮਿਲੇਗਾ, ਜੋ ਕਿ ਅਕਸਰ ਹੀ ਦੇਖਿਆ ਜਾਂਦਾ ਕਿ ਬੇਜ਼ੁਬਾਨਾਂ ਦੇ ਮਾਮਲੇ 'ਚ ਇਨਸਾਫ ਦੀ ਗੁਹਾਰ ਤੇ ਬਹੁਤ ਲੋਕ ਲਾਉਂਦੇ ਨੇ, ਪੂਰਾ ਦੇਸ਼ ਲਾਉਂਦਾ ਹੈ, ਇਸ ਦੇਸ਼ 'ਚ ਜਿੰਨੇ ਐਨੀਮਲ ਲਵਰ ਲਗਾਉਂਦੇ ਨੇ, ਪਰ ਇਨਸਾਫ ਕਿੱਥੇ ਕਿੱਥੇ ਹੀ ਹੋ ਪਾਉਂਦਾ ਹੈ। ਉਹ ਜ਼ਿਆਦਾਤਰ ਜਿਹੜੀ ਜਿੱਤ ਹੈਗੀ ਹੈ, ਉਹ ਜਿਹੜੇ ਅਤਿਆਚਾਰ ਕਰਦੇ ਨੇ ਬੇਜ਼ੁਬਾਨਾਂ ਦੇ ਉੱਪਰ, ਉਹਨਾਂ ਦੀ ਹੋ ਜਾਂਦੀ ਹੈ। ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਪਰ ਹੁਣ ਅਸੀਂ ਇਹ ਨਹੀਂ ਹੋਣ ਦੇਵਾਂਗੇ। ਇਸ ਦੇ ਵਿੱਚ ਅਸੀਂ ਪੂਰਾ ਕਦਮ ਲਵਾਂਗੇ। ਮੈਂ ਉਮੀਦ ਕਰਦਾ ਹਾਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਮੀਡੀਆ ਕਰਮੀਆਂ ਨੂੰ ਕਿ ਤੁਸੀਂ ਇਸ ਆਵਾਜ਼ ਦੇ ਵਿੱਚ ਸਾਡਾ ਸਾਥ ਦੇਵੋ। ਅਸੀਂ ਸ਼ਹਿਰ 'ਚ ਰਹਿੰਦੇ ਹਾਂ ਤੇ ਜਿਸ ਤਰ੍ਹਾਂ ਇਸ ਡੌਗ ਨੂੰ ਟਰੱਕ ਪਿੱਛੇ ਬੰਨ੍ਹ ਕੇ
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।